सिंह मान जिंदाबाद बाल भगवान सिंह मान जिंदाबाद श्री अरविंद केजरीवाल जिंदाबाद श्री अरविंद केजरीवाल जिंदाबाद जिंदाबाद आम आदमी पार्टी जिंदाबाद आम आदमी पार्टी जिंदाबाद लेवनी लड्डू लड्डू लेओ जाते Why <laughs> you? ਵਿਦਾਨ ਸੁਭਾ ਨਾਬਾ ਦੇ ਵਿੱਚ ਜਿਹੜੀ ਹੁਣੇ ਜ਼ਿਲ੍ਹਾ ਪ੍ਰਸ਼ਾਸ ਬਲਾਕ ਸੰਪਤੀ ਇਲੈਕਸ਼ਨ ਹੋਈ ਹੈ ਬਹੁਤ ਹੀ ਅੱਛਾ ਪ੍ਰਦਰਸ਼ਨ ਰਿਹਾ ਜੀ ਆਮ ਆਦੀ ਪਾਰਟੀ ਦਾ ਸਾਡੇ 12 ਜਿਹੜੇ ਨੇ ਜੀ ਉਹ ਬਲਾਕ ਸੰਪਤੀ ਮੈਂਬਰ ਜਿੱਤੇ ਨੇ ਔਰ ਜ਼ਿਲ੍ਹਾ ਪ੍ਰਸ਼ਾਸ ਜਿੱਤੇ ਨੇ ਇੱਕ ਤੇ ਬਹੁਤ ਹੀ ਅੱਛਾ ਵੋਟ ਪਰਸੈਂਟੇਜ ਪਿਆ ਲੋਕਾਂ ਨੇ ਭਗਵੰਤ ਮਾਨ ਸਾਹਿਬ ਦੀ ਜਿਹੜੀ ਸੋਚ ਹੈ ਉਹਨੂੰ ਵੋਟ ਪਾਈ ਹੈ ਚਾਹੇ 600 ਜੰਡ ਬਿਜਲੀ ਮੁਫਤ ਹੈ ਚਾਹੇ 60000 ਦੇ ਆਸ-ਪਾਸ ਨੌਕਰੀਆਂ ਦੇਣ ਦੀ ਗੱਲ ਹੈ ਚਾਹੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲ ਹੈ ਚਾਹੇ 10 ਲੱਖ ਰੁਪਿਆ ਜਿਹੜਾ ਸਿਹਤ ਬੀਮਾ ਸ਼ੁਰੂ ਕੀਤਾ ਪਿੰਡਾਂ ਦਾ ਸਫਰ ਫਰੀ ਹੈ ਪਿੰਡਾਂ ਦੇ ਵਿੱਚ ਖੇਡ ਗਰਾਉਂਡ ਬਣ ਰਹੇ ਆ ਸਕੂਲਾਂ ਦਾ ਬਹੁਤ ਵੱਡੇ ਪੱਧਰ ਤੇ ਵਿਕਾਸ ਹੋ ਰਿਹਾ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਕਿਸਾਨ ਭਰਾ ਨੇ ਉਹਨਾਂ ਦੇ ਖੇਤਾਂ 'ਚ ਵੀ ਬਿਜਲੀ ਫਰੀ ਹੈ ਘਰੇ ਬਿਜਲੀ ਫਰੀ ਹੈ ਪਰ ਉਹਨਾਂ ਨੇ ਬੜੀ ਰੂਹ ਦੇ ਨਾਲ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਈ ਹੈ ਇਹੀ ਕਾਰਨ ਹੈ ਕਿ ਅੱਜ ਜੀ ਸਾਰੇ ਜਿਹੜੇ ਵਲਗ ਸੰਪਤੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬ ਦਾ ਸਨਮਾਨ ਕੀਤਾ ਗਿਆ ਜੀ ਔਰ ਮੈਂ ਨਾਬਾ ਹਲਕੇ ਦੇ ਦਿਹਾਤੀ ਵੋਟਰਾਂ ਦਾ ਜਲਦੀਆਂ ਘਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਵਿਸ਼ਵਾਸ ਪ੍ਰਗਟ ਕੀਤਾ ਆਮ ਆਦਮੀ ਪਾਰਟੀ ਦੇ ਵਿੱਚ ਔਰ ਕਈ ਜਗ੍ਹਾ ਤੇ ਜਿਹੜਾ ਜੀ ਇਹ ਦੇਖਣ ਨੂੰ ਮਿਲਿਆ ਕਿ ਦੂਜੀਆਂ ਪਾਰਟੀਆਂ ਦੀ ਜਿਹੜੀ ਜ਼ਮਾਨਤ ਵੀ ਜਬਤ ਹੋਈ ਹੈ ਔਰ ਆਮ ਆਦਮੀ ਪਾਰਟੀ ਦਾ ਜਿਹੜਾ 3.5 ਸਾਲ ਦਾ ਕਾਰਜਕਾਲ ਆ ਉਹਦੇ ਉੱਪਰ ਇਹ ਮੋਹਰ ਹੈ ਸੰਗਤ ਦੀ ਕਿ ਉਹਨਾਂ ਨੂੰ ਭਵੰਤ ਮਾਨ ਸਾਹਿਬ ਦੇ ਕੀਤੇ ਕੰਮ ਜਿਹੜੇ ਪਸੰਦ ਆ ਰਹੇ ਔਰ ਸੰਗਤ ਨੇ ਇਹ ਫਤਵਾ ਦੇ ਕੇ ਬਹੁਤ ਵੱਡਾ ਇੱਕ ਸੁਨੇਹਾ ਦੇ ਦਿੱਤਾ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੂਗੀ ਹੁਣ ਮੈਂ ਗੱਲ ਕਰਦਾ ਕਿ ਜਿਹੜੇ ਵਿਰੋਧੀ ਨੇ ਜਿਵੇਂ ਪਿਛਲੀਆਂ ਸਮਿਆਂ ਦੇ ਵਿੱਚ ਸਰਕਾਰਾਂ ਚਾਹੇ ਉਹ ਕਾਂਗਰਸ ਰਹੀ ਹੈ ਚਾਹੇ ਕਾਲੀ ਦਲ ਰਿਆ ਬਹੁਤ ਵੱਡੇ ਪੱਧਰ ਤੇ ਗੁੰਡਾਗਰਦੀ ਕਰਕੇ ਬੂਥ ਕੈਪਚਰਿੰਗ ਕਰਕੇ ਕੁੱਟਾਂ ਮਾਰਾਂ ਕਰਕੇ ਇਥੇ ਉਹਦਾ ਗੋਲੀਆਂ ਚੱਲ ਜਾਂਦੀ ਸੀ ਕਤਲ ਹੋ ਜਾਂਦੇ ਸੀ ਤੇ ਇਹ ਇਲੈਕਸ਼ਨਾਂ ਜਿਹੜੀਆਂ ਕਰਵਾਉਂਦੇ ਰਹੇ ਆ ਪਰ ਇਹ ਇਲੈਕਸ਼ਨ ਲਈ ਮੈਂ ਨਾਬਾ ਦਾ ਪ੍ਰਸ਼ਾਸਨ ਸਾਡੇ ਆਰੋ ਮੈਡਮ ਐਸਟੀ ਮਨਾਬਾ ਮੈਡਮ ਕਨੂ ਗਰਗ ਜੀ ਉਹਨਾਂ ਦਾ ਪੂਰਾ ਸਟਾਫ ਉਹਨੂੰ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਔਰ ਸਾਡੇ ਇਥੋਂ ਦੇ ਡੀਐਸਪੀ ਬਲਦ ਸਾਹਿਬ ਸਪ੍ਰਸ਼ਾਸਨ ਜਿਹੜਾ ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਆਪਣਾ ਆਪਣਾ ਕੰਮ ਕੀਤਾ ਔਰ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਉਹ ਇਲੈਕਸ਼ਨ ਜਿਹੜੀ ਆ ਉਹ ਹੋਈ ਆ ਜਦੋਂ ਵੋਟਾਂ ਪਈਆਂ ਬੜੇ ਸ਼ਾਂਤਮਈ ਤਰੀਕੇ ਨਾਲ ਪਈਆਂ ਰਿਜ਼ਲਟ ਵੀ ਬੜੇ ਸ਼ਾਂਤਮਈ ਤਰੀਕੇ ਨਾਲ ਆਇਆ ਔਰ ਸੰਗਤ ਆ ਇਹ ਗੱਲ ਕਹੀ ਰਹੀ ਆ ਕਿ ਅਸੀਂ ਬੜੀ ਦੇਰ ਬਾਅਦ ਜਿਹੜੀਆਂ ਇਹ ਵੋਟਾਂ ਨੇ ਬੜੀ ਸ਼ਾਂਤਮਈ ਤਰੀਕੇ ਨਾਲ ਬੜੀਆਂ ਬਿਨਾ ਪੱਖਪਾਤ ਤੋਂ ਇਹ ਵੋਟਾਂ ਪਈਆਂ ਔਰ ਰਿਜ਼ਲਟ ਆਉਂਦੇ ਦੇਖਿਆ ਔਰ ਕਾਂਗਰਸ ਕਾਲੀ ਵੀ ਆਫ ਦਾ ਰਿਕਾਰਡ ਇਹ ਗੱਲ ਕਹਿੰਦੇ ਆ ਕਿ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਇੰਨੀ ਫੇਰ ਇਲੈਕਸ਼ਨ ਜਿਹੜੀ ਆ ਅਸੀਂ ਕਦੇ ਨਹੀਂ ਦੇਖੀ ਨਹੀਂ ਤਾਂ ਇੰਨੀ ਵੱਡੇ ਪੱਧਰ ਤੇ ਆਪ ਕਹਿੰਦੇ ਕਾਂਗਰਸ ਖਾਲੀ ਸਾਡੇ ਸਾਡੇ ਟਾਈਮ ਤੋਂ ਬਹੁਤ ਵੱਡੇ ਪੱਧਰ ਤੇ ਜਿਹੜੀ ਗੁੰਡਾਗਰਦੀ ਹੁੰਦੀ ਸੀਗੀ ਪਰ ਇਹ ਜਿਹੜੀ ਇਲੈਕਸ਼ਨ ਆ ਇਹਨੇ ਸਾਬਤ ਕਰਤਾ ਕਿ ਅਸੀਂ ਕੰਮ ਦੀ ਰਾਜਨੀਤੀ ਕਰਨ ਵਾਲੇ ਲੋਕ ਆ ਜੀ ਅਸੀਂ ਸਕੂਲਾਂ ਦੀ ਗੱਲ ਕਰਨ ਵਾਲੇ ਲੋਕ ਆ ਅਸੀਂ ਹਸਪੀਟਲ ਦੀ ਗੱਲ ਕਰਨ ਵਾਲੇ ਲੋਕ ਆ ਅਸੀਂ ਵਾਦਾਵੰਦਾਂ ਦੀ ਗੱਲ ਕਰਨ ਵਾਲੇ ਲੋਕ ਆ ਅਸੀਂ ਕਿਸਾਨਾਂ ਦੀ ਗੱਲ ਕਰਨ ਵਾਲੇ ਲੋਕ ਆ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰਨ ਵਾਲੇ ਲੋਕ ਆ ਅਸੀਂ ਗਰੀਬਾਂ ਨੂੰ ਘਰ ਘਰ ਦਰਵਾਜ਼ੇ ਤੇ ਕਿ ਲੋ ਆ ਲੋੜ ਮਨਰੀਕਾ ਠੀਕ ਚੱਲੇ ਜਿਹਦਾ ਹੁਣ ਨਾਂ ਜੀਰਾਮ ਜੀ ਕਰਤਾ ਠੀਕ ਹੈ ਜੀ ਉਹ ਹਰੇਕ ਘਰ ਦੇ ਵਿੱਚ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਕੰਮਕਾਰ ਮਿਲੇ ਪਿੰਡਾਂ ਦੀ ਡਿਵੈਲਪਮੈਂਟ ਸੜਕਾਂ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਪਿੰਡਾਂ ਦੇ ਵਿੱਚ ਪੰਚਾਇਤ ਘਰ ਪਿੰਡਾਂ ਦੀਆਂ ਗਲੀਆਂ ਨਾਲੀਆਂ ਸੀਵਰੇਜ ਪਾਣੀ ਦੇ ਟੈਂਕਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਡਵੈਲਪਮੈਂਟ ਅਸੀਂ ਕਿਸੇ ਵੀ ਕਿਸਮ ਦੀ ਜਿਹੜੀ ਘਾਟ ਨਹੀਂ ਰਹਿਣ ਦੇਵਾਂਗੇ ਤੇ ਇਹ ਜਿਹੜਾ ਫਤਮਾ ਹੈਗਾ ਇਹ ਇੱਕ ਤਰਫਾ ਫਤਮਾ ਜਿਹੜਾ ਸੰਗਠਨ ਨੇ ਦਿੱਤਾ ਵਿਰੋਧੀਆਂ ਨੂੰ ਪਤਾ ਲੱਗ ਗਿਆ ਕਿ ਹੁਣ ਸਾਡੀ ਸਤਾਈ ਦੇ ਵਿੱਚ ਗੱਲ ਨਹੀਂ ਬਣਨੀ ਔਰ ਆਮ ਆਦੀ ਪਾਰਟੀ ਜਿਹੜੀ ਹੈ ਉਹ ਸਤਾਈ ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਹੈ ਉਹ ਰਿਪੀਟ ਕਰੂਗੀ ਸ਼ੋਭਨੀ ਕੱਲੀ ਦਲ ਕਹਿੰਦੇ ਕਿ ਡਾਇਨਾਸੌਰ ਆ ਰਹੇ ਨੇ ਤੁਸੀਂ ਕਿਵੇਂ ਇਹ ਤਾਂ ਇੱਕ ਮਜ਼ਾਕੀਆ ਗੱਲ ਹੈ ਜੀ ਇਹਦੇ ਵਿੱਚ ਇਹ ਤਾਂ ਕਿਸੇ ਨੇ ਮਜ਼ਾਕ ਕਰਤਾ ਹੁਣ ਉਹ ਏਆਈ ਨਾਲ ਬਣਾ ਕੇ ਡਾਇਨਾਸੌਰ ਲਈ ਫਿਰਦੇ ਆ ਜੀ ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਬੇਅਦਬੀ ਨੂੰ ਲੈ ਕੇ ਚਾਹੇ 328 ਰੁਪਏ ਦੀ ਗੱਲ ਕਰ ਲੋ ਚਾਹੇ 2015 ਦੇ ਵਿੱਚ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਗੁਰੂ ਸਾਹਿਬ ਦੇ ਅੰਗ ਫੜੇ ਗਏ ਉਹਦੇ ਲਈ ਅਕਾਲੀ ਦਲ ਜ਼ਿੰਮੇਵਾਰ ਹੈ ਜੀ ਇਹਨਾਂ ਦੀ ਸਰਕਾਰ ਸੀ ਉਹ 2015 ਦੇ ਵਿੱਚ ਉਸ ਤੋਂ ਬਾਅਦ ਵੀ 2 ਸਾਲ ਰਹੀ ਹੈ 17 ਦੇ ਵਿੱਚ ਇਲੈਕਸ਼ਨ ਹੋਈ ਹੈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਨਾ ਹੀ ਗੁੜਕਾ ਸਾਹਿਬ ਦੀ ਸੌਂਕਾ ਕੇ ਕੈਪਟਨ ਸਾਹਿਬ ਸਾਡੇ 4-5 ਸਾਲ ਚੀ ਮਿਨਿਸਟਰ ਰਹੇ ਕਾਂਗਰਸ ਦੇ ਵਿੱਚ ਉਹਨਾਂ ਨੇ ਕੋਈ ਕਾਰਵਾਈ ਕੀਤੀ ਨਾ ਚੰਨੀ ਸਾਹ ਬਣੇ ਉਹਨਾਂ ਨੇ ਕੀਤੀ ਹੈ ਹੁਣ ਆਮ ਆਦਮੀ ਪਾਰਟੀ ਬਹੁਤ ਬਰੀਕੀ ਨਾਲ 40000 ਰੁ ਜਿਹੜੀਆਂ ਜੀ ਚਾਰ ਸ਼ੀਟ ਤਿਆਰ ਹੋਈ ਆ ਦੱਸ ਰਿਹਾ ਜਿਹੜੇ ਠੀਕ ਹੈ ਜੀ ਤੇ ਉਹਦੇ ਵਿੱਚ ਬਹੁਤ ਸਾਰੇ ਐਵੀਡੈਂਸ ਨੇ ਔਰ ਜਦੋਂ ਉਹ ਸਾਰਾ ਕੁਝ ਸਾਹਮਣੇ ਆਏਗਾ ਤਾਂ ਫਿਰ ਦੋਸ਼ੀ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਬੰਦ ਹੋਣਗੇ ਔਰ ਸੰਗਤ ਨੂੰ ਜਿਹੜਾ ਵਾਦਾ ਕੀਤਾ ਸੀ ਆਵਾਜ਼ ਦੀ ਪਾਰਟੀ ਨੇ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਭਗਵੰਤ ਮਾਨ ਸਾਹਿਬ ਨੇ ਕਿ ਗੁਰੂ ਸਾਹਿਬ ਦੀ ਬੇਦਬੀ ਤੇ ਅਸੀਂ ਇਨਸਾਫ ਲੈ ਕੇ ਦਵਾਂਗੇ ਉਹ ਵੀ ਜਿਹੜਾ ਸੰਗਤ ਦਾ ਜਿਹੜਾ ਬੜੀ ਧੀਰ ਤੋਂ ਰੋਸ ਆ ਜਿਹੜਾ ਉਹਨਾਂ ਦੇ ਵੀ سینੇ ਦੇ ਵਿੱਚ ਛੰਡ ਪੈ ਗਈ ਅੱਜ ਮਾਨ ਸਾਹਿਬ ਨੇ ਵੋਟਰਾਂ ਦਾ ਵੀ ਧੰਨਵਾਦ ਕੀਤਾ ਜੀ ਸਰਦਾਰ ਗੁਰਦੇਵ ਸਿੰਘ ਦੇਮਨ ਐਮ ਐਲ ਏ ਤੇ ਨਾਲ ਹੀ ਪਾਰਟੀ ਦੇ ਜੋ ਕੰਮ ਨੇ ਉਹ ਗਣਾਏ ਨੇ ਤੇ ਸਾਡੀ ਪਾਰਟੀ ਦੀ ਕਮਾਂ ਨੂੰ ਵੋਟ ਪਈ ਹੈ ਕਮਾਂ ਨੂੰ ਵੋਟ ਪਾ ਕੇ ਸਾਡੇ ਕੈਂਡੀਡੇਟ ਜਿੱਤੇ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਫਤਵਾ ਮਿਲਿਆ ਤੇ ਜੇ ਮੈਂ ਗੱਲ ਕਰਾਂ ਗੁਰਤੇਗ ਬਹਾਦਰ ਨਗਰ ਦੀ ਆਪਣੇ ਜ਼ੋਨ ਦੀ ਅਸੀਂ ਮੇਰੀ ਵਾਈਫ ਖੜੇ ਸੀਗੇ ਜਿੱਥੋਂ ਕੈਂਡੀਡੇਟ ਅਮਨਦੀਪ ਕੌਰ ਤਾਂ ਸਾਡਾ ਬਹੁਤ ਵੱਡਾ ਮਾਰਜਨ ਰਿਹਾ 800 ਦੇ ਕਰੀਬ ਅਸੀਂ ਜਿੱਤੇ ਆ ਤੇ ਅੱਜ ਅਸੀਂ ਦਫ਼ਤਰ ਬੁਲਾ ਕੇ ਸਾਰੇ ਆਪਣੇ ਕੈਂਡੀਡੇਟਾਂ ਦਾ ਸਨਮਾਨ ਕੀਤਾ ਵੋਟਰਾਂ ਦਾ ਧੰਨਵਾਦ ਕੀਤਾ ਜੀ ਅਸੀਂ ਧੰਨਵਾਦੀਆਂ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਦੇ ਜਿਨ੍ਹਾਂ ਨੇ ਐਡਾ ਵੱਡਾ ਫਤਵਾ ਦੇ ਕੇ ਮੇਰੀ ਮਾਤਾ ਜਸਵਿੰਦਰ ਕੌਰ ਨੂੰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਮੱਲਿਆਲ ਤੋਂ ਵੱਡੀ ਲੀਡ ਨਾਲ ਜਿੱਤ ਦਿਵਾਈ ਹੈ ਔਰ ਦੂਸਰਾ ਮੇਰੀ ਧਰਮ ਪਤਨੀ ਚਨਪ੍ਰੀਤ ਕੋਰ ਜੋ ਕਿ ਬਲਾਕ ਸੰਮਤੀ ਜ਼ੋਨ ਗੁਰਦੇਤਪੁਰਾ ਤੋਂ ਚੋਣ ਲੜ ਰਹੀ ਸੀ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਲੋਕਾਂ ਨੇ ਜਿਤਾ ਕੇ ਬਲਾਕ ਸੰਮਤੀ ਮੈਂਬਰ ਬਣਾਇਆ ਔਰ ਅਸੀਂ ਧੰਨਵਾਦੀਆਂ ਆਮ ਆਦਮੀ ਪਾਰਟੀ ਦੇ ਔਰ ਐਮ ਐਲ ਏ ਸਾਹਿਬ ਦੇ ਜਿਨ੍ਹਾਂ ਨੇ ਸਾਡੇ ਤੇ ਇੱਡਾ ਵੱਡਾ ਵਿਸ਼ਵਾਸ ਪ੍ਰਗਟ ਕੀਤਾ ਔਰ ਅਸੀਂ ਨੇ ਜਿੱਤ ਕੇ ਇਹ ਦੋਵੇਂ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਪਾਈਆਂ ਨੇ ਇਸ ਕਰਕੇ ਐਮ ਐਲ ਏ ਸਾਹਿਬ ਨੇ ਸਾਨੂੰ ਅੱਜ ਇੱਥੇ ਬੁਲਾ ਕੇ ਸਨਮਾਨ ਕੀਤਾ ਮੈਂਬਰਾਂ ਦਾ ਅਸੀਂ ਧੰਨਵਾਦੀਆਂ ਜੀ ਅੱਜ ਜਿਹੜੇ ਤਕਰੀਮਤ ਤਕਰੀਬਨ ਅਸੀਂ ਸਾਡੇ ਸਾਰੇ ਜਿੱ ਇੱਕ ਦੋ ਛੱਡ ਕੇ ਤੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ ਨੇ ਦਫ਼ਤਰ ਬੁਲਾ ਕੇ ਸਾਰਿਆਂ ਦਾ ਸਨਮਾਨ ਕੀਤਾ ਤੇ ਇਹ ਵਿਕਾਸ ਦੀ ਜਿੱਤ ਆ ਜੀ ਐਮੀਨ ਸਕੂਲਾਂ ਦੀ ਜਿੱਤ ਆ ਨਹਿਰੀ ਪਾਣੀ ਦੀ ਜਿੱਤ ਆ ਸੋ ਵਿਕਾਸ ਨੂੰ ਵੋਟਾਂ ਪਈਆਂ ਨੇ ਕਿਉਂਕਿ ਆਮ ਆਦਮੀ ਪਾਰਟੀ ਵਿਕਾਸ ਕਰ ਰਹੀ ਆ ਲੋਕਾਂ ਨੇ ਤਾਂ ਸਾਨੂੰ ਫਤਵਾ ਦਿੱਤਾ ਜੀ ਕਿਹੜੇ ਜੋਂ ਤੋਂ ਸੀ ਕਿੰਨੇ ਵੋਟਾਂ ਮਿਲਦਾ ਮੈਂ ਚਹਲ ਜੋਂ ਤੋਂ ਹੜਾ ਜੀ ਤੇ ਤਕਰੀਬਨ ਮੈਂ 966 ਵੋਟ ਪਈਏ ਮੈਨੂੰ ਸੇਰਾ ਕਿਸ ਨੂੰ ਜ਼ਿਆਦਾ ਹੈ ਲੋਕਾਂ ਨੂੰ ਜੀ ਮੇਰੇ ਲੋਕਾਂ ਨੂੰ ਜਿਹੜੇ ਮੇਰੇ ਨਾਲ ਖੜੇ ਸੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਤਾਂ ਵੈਗੜ ਜੀ ਦਾ ਖਾਲਸਾ ਸ੍ਰੀ ਵੈਗੜ ਜੀ ਦੀ ਫਤਿਹ ਮੇਰੀ ਧਰਮ ਪਤਨੀ ਸੁਖਪ੍ਰੀਤ ਕੌਰ ਜੀ ਸ਼ਿੰਟਾ ਵਾਲਾ ਮਨਸੂਰਪੁਰ 2 ਨੰਬਰ ਜ਼ੋਨ ਤੋਂ ਖੜੇ ਸੀਗੇ ਤੇ ਜਿੱਤ ਪ੍ਰਾਪਤ ਕਰਾਈਏ ਗੁਰੂ ਮਹਾਰਾਜ ਜੀ ਨੇ ਤੇ ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੋਟਰਾਂ ਦਾ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਦੂਜੀ ਗੱਲ ਇਹ ਹੈ ਸਾਡੇ ਐਮਐਲਏ ਸਾਹਿਬ ਗੁਰਦੇਵ ਸਿੰਘ ਦੇ ਮਾਨ ਜੀ ਨੇ ਅੱਜ ਸਾਨੂੰ ਸਾਰਿਆਂ ਨੂੰ ਦਫ਼ਤਰ ਬੁਲਾ ਕੇ ਸਾਰੇ ਕੈਂਡੀਡੇਟਾਂ ਨੂੰ ਮਾਨ ਸਨਮਾਨ ਕੀਤਾ ਜੀ 16 ਨੰਬਰ ਜੋਂਸੀ ਸੌਹਰ ਲਈ ਤੋਂ ਜੀ ਕਿੰਨੀਆਂ ਵੋਟਾਂ ਪਈਆਂ 662 ਵੋਟਾਂ ਪਈਆਂ ਸਾਬ ਨੂੰ ਮਾਨ ਸਨਮਾਨ ਦਿੱਤਾ ਜੋ ਜਿੱਤੇ ਨੇ ਬਣਦਾ ਵੀ ਆ ਐਮਐਲ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਸਨਮਾਨ ਦਿੱਤਾ ਔਰ ਉਸ ਤਰ੍ਹਾਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਜਿਸ ਤਰ੍ਹਾਂ ਸਾਨੂੰ ਸਨਮਾਨ ਦਿੱਤਾ ਵੋਟਰਾਂ ਨੇ ਅਸੀਂ ਵੀ ਵੋਟਰਾਂ ਦਾ ਪੂਰਾ ਦਿਲੋਂ ਧੰਨਵਾਦ ਕਰਦੇ ਹਾਂ ਔਰ ਜੋ ਵੀ ਉਹਨਾਂ ਦੇ ਕੰਮ ਹੋਣ ਵਾਲੇ ਹੋਣਗੇ ਪਹਿਲ ਦੇ ਅਧਾਰ ਤੇ ਕੀਤੇ ਜਾਣਗੇ ਔਰ ਪੰਜਾਬ ਸਰਕਾਰ ਦਾ ਵੀ ਇਹ ਜਿਹੜਾ ਮੋਟੋ ਹੋਏਗਾ ਅੱਜ ਐਮਐਲਏ ਸਾਹਿਬ ਨੇ ਬੁਲਾ ਕੇ ਸਾਰੇ ਬਲਾਕ ਸੰਮਤੀ ਮੈਂਬਰਾਂ ਦਾ ਮਾਨ ਸਨਮਾਨ ਕੀਤਾ ਤੇ ਅਸੀਂ ਮਾਨ ਸਾਹਿਬ ਦਾ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਪੰਜਾਬ ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਸਾਰੇ ਮੈਂਬਰਾਂ ਦਾ ਅੱਜ ਜਿਹੜਾ ਮਾਨ ਸਨਮਾਨ ਕੀਤਾ ਇਹ ਬਹੁਤ ਵਧੀਆ ਕੀਤਾ ਕਿਉਂਕਿ ਸਾਰੀਆਂ ਸੀਟਾਂ ਤੋਂ ਅਸੀਂ ਜਿਹੜੀ ਚੋਣ ਆ ਉਹ ਜਿੱਤੇ ਆ ਵਧੀਆ ਲੀਡ ਨਾਲ ਜਿੱਤੇ ਆ ਸਾਰੇ ਮੈਂਬਰ ਸੋ ਇਸ ਕਰਕੇ ਮੈਂ ਪੰਜਾਬ ਸਰਕਾਰ ਦਾ ਅਤੇ ਸਰਦਾਰ ਗੁਰਦੇਵ ਸਿੰਘ ਜੀ ਦੇ માન ਐਮ ਐਲ ਏ ਨਾਬਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ